ਰੈਡੀ। ਬਹੁਤ ਸਮਾਂ ਪਹਿਲਾਂ ਪੰਜਾਬ ਦੇ ਪੇਂਡੂ ਖੇਤਰ ਵਿੱਚ ਫੇਰੀ ਰਾਹੀਂ ਸਮਾਨ ਵੇਚਣ ਵਾਲੇ ਪਿੰਡਾਂ ਵਿੱਚ ਆਮ ਦੇਖੇ ਜਾਂਦੇ ਸਨ ਡੰਡੀ। ਉਹਨਾਂ ਵਿੱਚ ਖ਼ਾਸ ਕਰਕੇ ਕੱਪੜਾ ਵੇਚਣ ਵਾਲੇ, ਵਣਜਾਰੇ, ਸਬਜ਼ੀਆਂ ਵੇਚਣ ਵਾਲੇ ਅਤੇ ਤਮਾਸ਼ਾ ਦਿਖਾਉਣ ਵਾਲੇ ਜਾਂ ਭਾਂਡਿਆਂ ਨੂੰ ਕਲੀ ਕਰਨ ਵਾਲੇ ਜ਼ਿਆਦਾ ਹੁੰਦੇ ਸਨ ਡੰਡੀ। ਉਹ ਪਿੰਡਾਂ ਦੀਆਂ ਗਲੀਆਂ ਵਿੱਚ ਘੁੰਮਦੇ ਰਹਿੰਦੇ, ਪਰ ਉਹ ਆਪਣੇ ਸਮਾਨ ਵੇਚਣ ਲਈ ਵੇਚਣ ਕਲਾ ਵਿੱਚ ਨਿਪੁੰਨ ਹੁੰਦੇ ਸਨ, ਕਿਉਂਕਿ ਉਹਨਾਂ ਦਾ ਵਾਸਤਾ ਜ਼ਿਆਦਾ ਕਰਕੇ ਪਿੰਡ ਦੀਆਂ ਔਰਤਾਂ ਨਾਲ ਪੈਂਦਾ ਸੀ ਡੰਡੀ। ਕੱਪੜਾ ਵੇਚਣ ਵਾਲੇ ਤਾਂ ਕੱਪੜਾ ਵੇਚਣ ਵਿੱਚ ਬਹੁਤ ਹੀ ਮਾਹਰ ਹੁੰਦੇ ਸਨ। ਉਹਨਾਂ ਦਾ ਕੱਪੜਾ ਜ਼ਿਆਦਾਤਰ ਔਰਤਾਂ ਹੀ ਖਰੀਦਦੀਆਂ ਸਨ। ਇਸ ਤਰ੍ਹਾਂ ਔਰਤਾਂ ਦੀ ਪਸੰਦ ਮੁਤਾਬਕ ਕੱਪੜਾ ਵੇਚਣਾ ਕੋਈ ਸੌਖਾ ਕੰਮ ਨਹੀਂ ਸੀ ਹੁੰਦਾ। ਉਹਨਾਂ ਨੂੰ ਔਰਤਾਂ ਦੇ ਹਰ ਸੁਆਲ ਦਾ ਜਵਾਬ ਵਧੀਆ ਢੰਗ ਅਤੇ ਚੁਸਤੀ ਨਾਲ ਦੇਣਾ ਪੈਂਦਾ ਸੀ ਡੰਡੀ। ਜਿਵੇਂ ਕੋਈ ਔਰਤ ਕਹਿੰਦੀ, "ਭਾਈ, ਰੰਗ ਠੀਕ ਨਹੀਂ," ਤਾਂ ਉਹ ਤੁਰੰਤ ਕਹਿੰਦਾ, "ਬੀਬੀ, ਰੰਗ ਛੱਡ, ਕੱਪੜਾ ਦੇਖ ਡੰਡੀ। ਜੇ ਕੋਈ ਔਰਤ ਕਹਿੰਦੀ, "ਭਾਈ, ਕੱਪੜਾ ਵਧੀਆ ਨਹੀਂ," ਤਾਂ ਉਹ ਕਹਿੰਦਾ, "ਬੀਬੀ, ਕੱਪੜਾ ਛੱਡ, ਪਣਾ ਦੇਖ ਡੰਡੀ। ਮਤਲਬ ਕਿਸੇ ਨਾ ਕਿਸੇ ਤਰ੍ਹਾਂ ਉਹ ਕੱਪੜਾ ਵੇਚਣ ਵਾਲਾ ਗਾਹਕ ਔਰਤ ਨੂੰ ਉਲਝਾ ਰੱਖਦਾ ਡੰਡੀ। ਪਰ ਅੱਜ ਦੇ ਜ਼ਮਾਨੇ ਵਿੱਚ ਸਾਡੇ ਸਿਆਸਤਦਾਨਾਂ ਦਾ ਹਾਲ ਉਹਨਾਂ ਕੱਪੜੇ ਵੇਚਣ ਵਾਲਿਆਂ ਵਰਗਾ ਹੋਇਆ ਪਿਆ ਏ, ਕਿਉਂਕਿ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਬਣ ਗਈਆਂ ਸਨ। ਸਿਆਸੀ ਲੋਕ ਰੋਜ਼ ਪਾਰਟੀਆਂ ਬਦਲਦੇ ਹਨ ਡੰਡੀ। ਦਿਨ ਵਿੱਚ ਹੋਰ, ਰਾਤ ਨੂੰ ਰੈਡੀ। ਹੋਰ ਪਾਰਟੀ ਡੰਡੀ। ਕਿਸੇ ਪਾਰਟੀ ਲਈ ਵਫ਼ਾਦਾਰੀ, ਇਮਾਨਦਾਰੀ, ਵਿਚਾਰਧਾਰਾ ਅਤੇ ਲੋਕਾਂ ਦੀਆਂ ਭਾਵਨਾਵਾਂ ਅਤੇ ਵਿਸ਼ਵਾਸ, ਸਭ ਕੁਝ ਦਾਅ ਪਰ ਲੱਗ ਚੁੱਕਿਆ ਏ ਡੰਡੀ। ਜਦੋਂ ਵੋਟਰ ਕਿਸੇ ਸਿਆਸੀ ਵਿਅਕਤੀ ਉੱਤੇ ਨੋਕ-ਝੋਕ ਕਰਦੇ ਹਨ ਤਾਂ ਉਹ ਉਸੇ ਕੱਪੜਾ ਵੇਚਣ ਵਾਲੇ ਦੇ ਗੁਣਾਂ ਨੂੰ ਅਪਣਾ ਲੈਂਦੇ ਹਨ ਡੰਡੀ। ਪਿੰਡਾਂ ਵਿੱਚ ਜਦੋਂ ਕੋਈ ਵੋਟਰ ਪੁੱਛਦਾ ਹੈ, ਜੀ ਹੁਣ ਤੁਹਾਡੀ ਕਿਹੜੀ ਪਾਰਟੀ ਏ ਪ੍ਰਸ਼ਨ ਚਿੰਨ੍ਹ ਤਾਂ ਉਹ ਕਹਿੰਦਾ ਹੈ, ਤੁਸੀਂ ਪਾਰਟੀ ਛੱਡੋ, ਮੇਰੇ ਕੰਮ ਦੇਖੋ ਡੰਡੀ। ਜੇ ਵੋਟਰ ਕਹਿੰਦਾ ਏ ਕੰਮ ਵੀ ਕੋਈ ਖਾਸ ਨਹੀਂ ਹੋਏ ਤਾਂ ਉਹ ਕਹਿੰਦਾ ਏ, ਤੁਸੀਂ ਕੰਮ ਛੱਡੋ, ਸਾਡੀ ਪਾਰਟੀ ਦਾ ਝੰਡਾ ਦੇਖੋ ਡੰਡੀ। ਜੇ ਕੋਈ ਵੋਟਰ ਮਹਿੰਗਾਈ ਅਤੇ ਬੇਰੁਜ਼ਗਾਰੀ ਦੀ ਗੱਲ ਕਰਦਾ ਹੈ ਤਾਂ ਨੇਤਾ ਜੀ ਕਹਿੰਦਾ ਹੈ, ਜੀ ਮਹਿੰਗਾਈ ਛੱਡੋ, ਮੇਰਾ ਧਰਮ ਅਤੇ ਜਾਤ ਦੇਖੋ ਡੰਡੀ। ਜੇ ਕੋਈ ਵੋਟਰ ਨੇਤਾ ਜੀ ਦੀ ਪੁਰਾਣੀ ਪਾਰਟੀ ਦੀ ਗੱਲ ਕਰਦਾ ਹੈ ਤਾਂ ਨੇਤਾ ਜੀ ਜਵਾਬ ਦਿੰਦੇ ਹਨ, ਪੁਰਾਣੀ ਛੱਡੋ ਜੀ, ਨਵੀਂ ਦੀ ਕੋਈ ਗੱਲ ਕਰੋ ਡੰਡੀ। ਕਹਿਣ ਦਾ ਭਾਵ ਕਿ ਉਹ ਸਿਆਸਤਦਾਨ ਵੋਟਰ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਲਝਾ ਰੱਖਦਾ ਹੈ ਅਤੇ ਵੋਟਰ ਵੀ ਅਜਿਹਾ ਸ਼ਸ਼ੋਪੰਜ ਵਿੱਚ ਪੈਂਦਾ ਹੈ ਕਿ ਸਿਰ ਖੁਜਾਉਂਦਾ ਹੋਇਆ ਕਹਿੰਦਾ ਹੈ, ਚਲੋ ਵੋਟ ਤਾਂ ਪਾਉਣੀ ਈ ਏ, ਇਸ ਵਾਰੀ ਇਹ ਸੀ, ਅਗਲੀ ਵਾਰੀ ਕੋਈ ਹੋਰ ਸਹੀ, ਨਾਲੇ ਨੇਤਾ ਜੀ ਨੇ ਤਾਂ ਜਲਦੀ ਪਾਰਟੀ ਬਦਲ ਕੇ ਛੇਤੀ ਸੀਟ ਖਾਲੀ ਕਰ ਦੇਣੀ ਏ ਡੰਡੀ। ਵੋਟਾਂ ਤਾਂ ਫਿਰ ਆਈਆਂ ਖੜ੍ਹੀਆਂ, ਦੇਖੀ ਜਾਊ, ਰੱਬ ਭਲਾ ਕਰੂ।